ਦੁਨੀਆ ਵਿੱਚ ਲੋੜਵੰਦਾਂ ਦੀ ਸੇਵਾ ਤੋਂ ਵੱਡਾ ਕੋਈ ਪੁੰਨ ਨਹੀਂ ਹੁੰਦਾ ਅਤੇ ਇਸ ਤਰ੍ਹਾਂ ਦੇ ਪੁੰਨ ਜ਼ਿੰਦਗੀ ਵਿੱਚ ਕਮਾਉਣ ਦਾ ਮੌਕਾ ਕਿਸੇ-ਕਿਸੇ ਨੂੰ ਮਿਲਦਾ ਹੈ। ਕਪੂਰਥਲਾ ਦੇ ਪਿੰਡ ਰਜਾਪੁਰ ਦੇ ਰਹਿਣ ਵਾਲੇ ਨੌਜਵਾਨ ਮਨਪ੍ਰੀਤ ਸਿੰਘ ਮੰਨੂ ਨੇ ਆਪਣੀ ਮਾਤਾ ਮਹਿੰਦਰ ਕੌਰ ਦੀ ਯਾਦ ਵਿੱਚ ਆਪਣੇ ਜੱਦੀ ਘਰ ਵਿਖੇ ਗੁਰੂ ਨਾਨਕ ਨਿਵਾਸ ਬਿਰਧ ਆਸ਼ਰਮ ਬਣਾਉਣ ਦਾ ਕਾਰਜ ਆਰੰਭਿਆ ਹੈ। ਨੰਬਰਦਾਰ ਸੰਤੋਖ ਸਿੰਘ ਦੇ ਸਪੁੱਤਰ ਮਨਪ੍ਰੀਤ ਸਿੰਘ ਮੰਨੂ ਦਾ ਕਹਿਣਾ ਹੈ ਕਿ ਅੱਜ ਦੇ ਸਮੇਂ ਵਿੱਚ ਚਾਹੇ ਅਸੀਂ ਬਹੁਤ ਤਰੱਕੀ ਕਰ ਰਹੀ ਹੈ, ਪਰ ਅੱਜ ਦੇ ਸਮੇਂ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਲੋੜਵੰਦ ਲੋਕ ਸਮਾਜ ਵਿੱਚ ਰਹਿੰਦੇ ਹਨ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਹੁੰਦਾ ਤੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਇਹਨਾਂ ਲੋਕਾਂ ਨੂੰ ਸਹਾਰਾ ਦੇ ਸਕੇ। ਇਸੇ ਵਾਸਤੇ ਅਸੀਂ ਆਪਣੇ ਜੱਦੀ ਘਰ ਵਾਲੀ ਜ਼ਮੀਨ ਤੇ ਬਿਰਧ ਆਸ਼ਰਮ ਬਣਾਇਆ ਹੈ, ਜਿਸ ਵਿੱਚ 7 ਕਮਰੇ ਬਣਾਏ ਗਏ ਹਨ ਅਤੇ ਬਾਕੀ ਸਹੂਲਤਾਂ ਦਿੱਤੀਆਂ ਗਈਆਂ ਹਨ। ਸਮਾਜ ਸੇਵਕ Vicky Chahal ਨੇ ਦੱਸਿਆ ਕਿ ਇਸ ਬਿਰਧ ਆਸ਼ਰਮ ਵਿੱਚ ਲੋੜਵੰਦ ਉਹਨਾਂ ਬਜ਼ੁਰਗਾਂ ਨੂੰ ਸਹਾਰਾ ਦਿੱਤਾ ਜਾਵੇਗਾ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਹੈ। ਇੱਥੇ ਉਹਨਾਂ ਦਾ ਰਹਿਣ ਸਹਿਣ ਸਮੇਤ ਹਰ ਸਹੂਲਤ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਬਿਰਧ ਆਸ਼ਰਮ ਵਿੱਚ ਇੱਕ ਐਂਬੂਲੈਂਸ ਵੀ ਲਿਆਂਦੀ ਜਾਵੇਗੀ ਤਾਂ ਜੋ ਔਖੇ ਸਮੇਂ ਲੋੜਵੰਦ ਪਰਿਵਾਰਾਂ ਦੀ ਮਦਦ ਹੋ ਸਕੇ। ਉਹਨਾਂ ਦੱਸਿਆ ਕਿ ਲੰਬਰਦਾਰ ਸੰਤੋਖ ਸਿੰਘ ਦੇ ਪਰਿਵਾਰ ਵੱਲੋਂ ਪਿੰਡ ਵਿੱਚ ਮਾਤਾ ਮਹਿੰਦਰ ਕੌਰ ਦੀ ਯਾਦ ਵਿੱਚ ਸ਼ਾਨਦਾਰ ਬੱਸ ਸਟੈਂਡ ਵੀ ਬਣਾਇਆ ਗਿਆ ਹੈ। ਪਿੰਡ ਰਜਾਪੁਰ ਦੇ ਸਰਪੰਚ ਪਤੀ ਮਹਿੰਦਰ ਸਿੰਘ ਨੇ ਇਸ ਪਰਿਵਾਰ ਦੇ ਉਦਮ ਦੀ ਸ਼ਲਾਘਾ ਕਰਦੇ ਹੋਏ ਕਿਹਾ ਕਿ ਪਿੰਡ ਦੀ ਪੰਚਾਇਤ ਇਸ ਨੇਕ ਕਾਰਜ ਵਿੱਚ ਉਹਨਾਂ ਦੇ ਨਾਲ ਖੜੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਕੱਲ ਆਪਣੇ ਇਮਾਰਤ ਦਾ ਲੈਂਟਰ ਪਿਆ, ਇਹ ਗੁਰੂ ਨਾਨਕ ਨਿਵਾਸ ਬਿਰਧ ਆਸ਼ਰਮ ਦੇ ਨਾਮ ਤੇ ਇਮਾਰਤ ਬਣੀ ਆ। ਇਹ ਨਰੋਲ ਇੱਕ ਸੇਵਾ ਸੰਸਥਾ ਤੁਸੀਂ ਮੰਨ ਸਕਦੇ ਇਹਨੂੰ। ਇਹਦੇ ਵਿੱਚ 7 ਕਮਰੇ, ਰਸੋਈ, ਬਾਥਰੂਮ, ਕਿਚਨ, ਜੋ ਵੀ ਸਭ ਕੁਝ ਕੱਲ ਲੈਂਟਰ ਪੈ ਗਿਆ ਆ। ਇਹ ਮੇਰੇ ਨਾਲ ਮੰਨੂ ਭਾਈ ਬੈਠੇ ਆ, ਰਜਾਪੁਰ ਤੋਂ ਸੰਤੋਖ ਸਿੰਘ ਦੇ ਬੇਟੇ ਆ। ਇਹਨਾਂ ਨੇ ਆਪਣੇ ਜੱਦੀ ਘਰ ਦੀ ਜਿਹੜੀ ਜਗ੍ਹਾ ਸੀ ਉਹ ਇਸ ਵਾਸਤੇ ਦਿੱਤੀ ਆ, ਉੱਥੇ ਸੇਵਾ ਕਰਾਈ ਆ, ਲੈਂਟਰ ਕੱਲ ਪੈ ਗਿਆ ਆ। ਇੱਕ ਐਂਬੂਲੈਂਸ ਦੀ ਸੇਵਾ ਜੋ ਕਿ ਉਹ ਵੀ ਅੱਗੇ ਜਦੋਂ ਤਿਆਰੀ ਹੋ ਗਈ ਆਪਣੀ ਐਂਬੂਲੈਂਸ ਇੱਥੇ ਦਿੱਤੀ ਜਾਣੀ ਆ, ਤੇ ਉਹਦਾ ਲੈਂਟਰ ਕੱਲ ਪਿਆ ਜੀ।
ਤੇ ਇਹ ਕਿੰਨੀ ਆਪਣੀ ਜਗ੍ਹਾ ਹੈਗੀ ਜਿਹਦੇ ਵਿੱਚ ਬਣੀ?
ਇਹ ਜਿਹੜਾ ਕੱਲ ਲੈਂਟਰ ਪਿਆ ਆਪਣੇ 6 ਮਰਲੇ ਟੋਟਲ ਜਗ੍ਹਾ ਆ ਜੀ।
ਇਹ ਸਾਰਾ ਖਰਚਾ ਵੀ ਕਿਹਨਾਂ ਨੇ ਕੀਤਾ ਹੈਗਾ?
ਇਹ ਭਾਈ ਹੁਣ ਇਹਨਾਂ ਨੇ, ਮੰਨੂ ਭਾਈ ਹੁਣਾਂ ਦਾ ਹੀ ਆ ਜੋ ਵੀ ਖਰਚਾ ਆ। ਤੇ ਇਹਨਾਂ ਨੇ ਜੋ ਬਾਹਰ ਆਉਣ ਤੋਂ ਪਹਿਲਾਂ ਬਾਹਰ ਵੀ ਜਦੋਂ ਸੀਗੇ ਤਾਂ ਗੱਲ ਚੱਲਦੀ ਰਹਿੰਦੀ ਸੀ ਕਿ ਜਦੋਂ ਆਪਾਂ ਇੱਦਾਂ ਜਾਈਦਾ ਕਿਤੇ ਦੇਖੀਦਾ ਕਿ ਕਈ ਬਜ਼ੁਰਗ ਆ ਜਿਨ੍ਹਾਂ ਦੇ ਕੋਈ ਸਿਰ ਤੇ ਕੋਈ ਆਸਰਾ ਨਹੀਂ, ਕੋਈ ਧੀਆ ਪੁੱਤਰ ਨਹੀਂ ਗੇ, ਕੋਈ ਰਿਸ਼ਤੇਦਾਰ ਉਹਨਾਂ ਨੂੰ ਨਹੀਂ ਸਾਂਭਦਾ। ਇਹ ਆਪਾਂ ਉਹਨਾਂ ਦੇ ਧਿਆਨ ਵਿੱਚ ਰੱਖ ਕੇ ਬਣਾਇਆ ਗਿਆ ਆ, ਜਿੱਥੇ ਕਿ ਉਹਨਾਂ ਦਾ ਰਹਿਣ ਦਾ ਖਰਚਾ ਜੋ ਵੀ ਆ, ਜੋ ਵੀ ਆਪਣਾ ਉਹਨਾਂ ਦਾ ਖਾਣ ਪੀਣ ਦਾ, ਕੱਪੜਿਆਂ ਦਾ, ਜੋ ਵੀ ਹੋਰ ਬੇਸਿਕ ਉਹਨਾਂ ਦੀਆਂ ਲੋੜਾਂ ਆ, ਉਹ ਇਹਨਾਂ ਵੱਲੋਂ ਪੂਰੀਆਂ ਕੀਤੀਆਂ ਜਾਣੀਆਂ।
ਇਹ ਸਿਰਫ ਬੇਸਹਾਰਾ ਵਾਸਤੇ ਹੈ ਜਾਂ ਕਈ ਵਾਰ ਬੱਚੇ ਜਿਹੜੇ ਨਹੀਂ ਸਾਂਭਦੇ ਉਹਨਾਂ ਨੂੰ ਵੀ ਇੱਥੇ ਮਿਲੂਗੀ ਜਗ੍ਹਾ?
ਜਿਨ੍ਹਾਂ ਦੇ ਜਿਹੜੇ ਬਿਲਕੁਲ ਹੀ ਜਿਨ੍ਹਾਂ ਨੂੰ ਕਈ ਵਾਰ ਬੱਚੇ ਉਹਨਾਂ ਦੇ ਕੱਢ ਦਿੰਦੇ ਆ, ਇਹ ਨਹੀਂ ਕਿ ਜਿੱਦਾਂ ਕਿ ਆਪਾਂ ਪੈਸੇ ਲੈ ਕੇ ਕਈ ਵਾਰ ਮਾਪਿਆਂ ਤੋਂ, ਆਪਣੇ ਮਾਪੇ ਪੈਸੇ ਕਰਾ ਦਿੰਦੇ ਆ, ਭਰਤੀ ਕਰ ਦਿੰਦੇ ਕਿ ਸਾਡੇ ਤੋਂ ਆ ਪੈਸੇ ਲੈ ਲਓ, ਸਾਡੇ ਮਾਂ ਪਿਓ ਸਾਂਭ ਲਓ। ਇਹ ਬਿਲਕੁਲ ਜਿਹੜੇ ਬੇਸਹਾਰਾ ਆ ਉਹਨਾਂ ਨੂੰ ਧਿਆਨ ਵਿੱਚ ਰੱਖ ਕੇ ਬਣਾਇਆ ਗਿਆ ਹੈ।
ਤੇ ਇੱਕ ਇੱਥੇ ਪਿੰਡ 'ਚ ਬੱਸ ਅੱਡਾ ਵੀ ਇੱਥੇ ਵਧੀਆ ਬਣਿਆ ਹੈਗਾ, ਉਹ ਕਿਹੜੇ NRI ਪਰਿਵਾਰ ਨੇ ਬਣਾਇਆ?
ਹਾਂਜੀ, ਉਹ ਵੀ ਸੰਤੋਖ ਸਿੰਘ ਪਰਿਵਾਰ ਨੇ ਬਣਾਇਆ ਸੀ। ਇਹਨਾਂ ਨੇ ਮੰਨੂ ਭਾਈ ਹੁਣਾਂ ਨੇ ਆਪਣੀ ਮਾਤਾ ਦੀ ਯਾਦ ਵਿੱਚ ਬਣਾਇਆ ਸੀ। ਜੋ ਬਿਰਧ ਆਸ਼ਰਮ ਆ, ਇਹ ਵੀ ਮਾਤਾ ਮਹਿੰਦਰ ਕੌਰ ਦੀ ਯਾਦ ਨੂੰ ਸਮਰਪਿਤ ਇਹਨਾਂ ਨੇ ਕੀਤਾ ਆ, ਜਿਹਦਾ ਨਾਂ ਗੁਰੂ ਨਾਨਕ ਨਿਵਾਸ ਬਿਰਧ ਆਸ਼ਰਮ ਰੱਖਿਆ ਗਿਆ।
ਤਾਂ ਇਹ ਹੋਰ ਵੀ NRI ਦਾ ਸਹਿਯੋਗ ਹੈ ਜਾਂ ਇਸ ਪਰਿਵਾਰ ਦਾ ਹੀ ਹੈ?
ਨਹੀਂ ਜੀ, ਹਜੇ ਤੱਕ ਤਾਂ ਕਿਸੇ ਆਪਾਂ ਸਹਿਯੋਗ ਨਹੀਂ ਲਿਆ। ਨਰੋਲ ਜੋ ਆਪਣੇ ਤੌਰ ਤੇ ਸੋਚਿਆ ਸੀ ਕਿ ਜਿੰਨੇ ਆਪਾਂ 2, 4, 5 ਜਣਿਆਂ ਦੀ ਉੱਥੇ ਰੱਖ ਕੇ ਸੇਵਾ ਕਰ ਸਕਦੇ ਹਾਂ, ਆਪਾਂ ਉਨੇ ਕੁ ਆਪਣੀ ਹੈਸੀਅਤ ਦੇ ਹਿਸਾਬ ਨਾਲ ਇਹ ਕੰਮ ਸ਼ੁਰੂ ਕੀਤਾ ਹੈ।
ਤਾਂ ਇਹ ਅੱਗੇ ਵੀ ਇਹਦੇ ਵਿੱਚ ਹੋਰ ਪਲੱਸ ਹੋਊਗਾ ਕੋਈ?
ਅੱਗੇ ਤਾਂ ਚਲੋ ਦੇਖੋ ਜੋ ਜਿੱਦਾਂ ਦਾ ਮਾਹੌਲ ਅੱਗੇ ਬਣਦਾ, ਕੋਈ ਸੇਵਾ ਸੰਸਥਾ ਜਾਂ ਕੋਈ NRI ਜੋ ਵੀ ਕੋਈ ਜੁੜਦਾ ਨਾਲ, ਉਹਨਾਂ ਦਾ ਜੀ ਆਇਆਂ। ਆਪਾਂ ਜਗ੍ਹਾ ਦੇਤੀ, ਉੱਥੇ ਇਮਾਰਤ ਬਣਾਤੀ ਆ, ਜੋ ਵੀ ਆਪਣੀ ਉੱਥੇ ਸੇਵਾ ਚਾਲੂ ਹੋ ਜਾਣੀ ਆ। ਆਪਾਂ ਇਹ ਨਹੀਂ ਕਿ ਸਾਡੀ ਆ ਜਾਂ ਮਲਕੀਅਤ ਆ, ਉਹ ਜਿਹੜੇ ਉੱਥੇ ਰਹਿੰਦੇ ਆ ਅੱਜ ਤੋਂ ਉਹਨਾਂ ਦੀ ਆ ਉਹ ਜੋ ਵੀ ਜਾਇਦਾਦ ਆ। ਜੇ ਉਹਦੇ ਵਿੱਚ ਜੁੜ ਕੇ ਆਪਾਂ ਉਹਨੂੰ ਅੱਗੇ ਵਧਾਉਂਦੇ ਆ ਕੰਮ ਨੂੰ, ਤਾਂ ਉਹ ਵੀ ਆਪਾਂ ਕਰ ਸਕਦੇ ਹਾਂ।
ਕੋਈ ਟਰਸਟ ਬਣਾਇਆ ਜਾਂ ਕੋਈ ਸੰਸਥਾ ਬਣਾਈ?
ਹਾਂਜੀ, ਇਹਦੇ ਲਈ ਆਪਾਂ ਰਜਿਸਟਰਡ ਕਰਾਇਆ ਗੁਰੂ ਨਾਨਕ ਨਿਵਾਸ ਬਿਰਧ ਆਸ਼ਰਮ ਦੇ ਨਾਮ ਨਾਲ, ਜੋ ਕਿ ਇਹਦਾ ਖਾਤਾ ਵੀ ਆਪਣੇ ਕਰੰਟ ਅਕਾਊਂਟ ਹੋਊਗਾ। ਜੋ ਵੀ ਹਿਸਾਬ ਕਿਤਾਬ ਹੋਊਗਾ ਇਹਦਾ, ਉਹਦੇ ਵਿੱਚੋਂ ਜੋ ਸਾਰਾ ਪੇ ਕੀਤਾ ਜਾਇਆ ਕਰੂਗਾ। ਜੇ ਕੋਈ ਸਾਡੇ ਨਾਲ NRI ਸੰਸਥਾ ਜਾਂ ਕੋਈ ਹੋਰ ਸੇਵਾ ਸੰਸਥਾ ਜੁੜਦੀ ਵੀ ਆ, ਤਾਂ ਉਹ ਸਾਰਾ ਹਿਸਾਬ ਕਿਤਾਬ ਉਸੇ ਕਰੰਟ ਅਕਾਊਂਟ ਰਾਹੀਂ ਹੋਇਆ ਕਰੂਗਾ।
ਆ ਕੋਈ ਤੁਹਾਡਾ ਮੈਸੇਜ ਲੋਕਾਂ ਵਾਸਤੇ?
ਮੈਸੇਜ ਆਪਣੇ ਜਿੱਦਾਂ ਵੀ ਕਈ ਆ ਆਪਣੇ ਜੋ ਨੌਜਵਾਨ ਆ ਬਾਹਰ ਵੱਲ ਨੂੰ ਜਾਂਦੇ ਆ, ਇੱਥੇ ਰੋਜ਼ਗਾਰ ਦੇ ਸਾਧਨ ਹੈਗੇ ਆ, ਕੋਈ ਸੇਵਾ ਦਾ ਜੋ ਵੀ ਆ, ਇੱਥੇ ਯੋਗਦਾਨ ਵੀ ਪਾਉਣਾ ਚਾਹੀਦਾ ਆ।
यार कुछ खाने का मन हो रहा है।
लेज मंगवा ले।
और कुरकुरे भी मंगवा लेता हूँ।
तो एक काम कर, कोक भी।